Mohali ਅਤੇ ਇਸ ਦੇ ਆਸ-ਪਾਸ ਦੇ ਇਲਾਕੇ ਤੋਂ ਹੈਰਾਨ ਕਰਨ ਵਾਲਾ ਡਾਟਾ ਸਾਹਮਣੇ ਆਇਆ। ਜਾਣਕਾਰੀ ਮੁਤਾਬਕ ਪ੍ਰਸ਼ਾਸਨ ਨੇ ਮੋਹਾਲੀ ਦੇ ਵਿੱਚ ਤਕਰੀਬਨ 538 ਥਾਵਾਂ ਤੋਂ ਪਾਣੀ ਦੇ ਸੈਂਪਲ ਭਰੇ ਸਨ, ਜਿਨ੍ਹਾਂ ਵਿੱਚੋਂ 243 ਦੇ ਕਰੀਬ ਸੈਂਪਲ ਖਰਾਬ ਨਿਕਲੇ ਨੇ। ਇੱਥੋਂ ਤੱਕ ਕਿ ਸਰਕਾਰੀ ਸਕੂਲ 100 ਦੇ ਕਰੀਬ ਦੱਸੇ ਗਏ ਨੇ, ਜਿਨ੍ਹਾਂ ਤੋਂ ਪਾਣੀ ਦੇ ਨਮੂਨੇ ਫੇਲ ਨਿਕਲੇ ਨੇ, ਯਾਨੀ ਕਿ ਜੋ ਪਾਣੀ ਦੀ ਗੁਣਵੱਤਾ ਹੋਣੀ ਚਾਹੀਦੀ ਸੀ ਉਹ ਇੱਥੇ ਨਹੀਂ ਮਿਲੀ। ਇੱਥੋਂ ਤੱਕ ਕਿ ਜਾਣਕਾਰੀ ਮੁਤਾਬਕ ਗਰਮੀ ਦੀ ਛੁੱਟੀਆਂ ਤੋਂ ਬਾਅਦ ਸਕੂਲਾਂ ਦੇ ਵਿੱਚ ਜੋ ਪੀਣ ਵਾਲਾ ਪਾਣੀ ਹੈ, ਉਹਨਾਂ ਦੇ ਜੋ ਵਾਟਰ ਟੈਂਕਰ ਨੇ ਉਹ ਵੀ ਸਾਫ਼ ਨਹੀਂ ਕੀਤੇ ਗਏ ਸੀ। ਜਾਣਕਾਰੀ ਮੁਤਾਬਕ 538 ਸੈਂਪਲਾਂ ਦੇ ਵਿੱਚੋਂ 121 ਸੈਂਪਲ ਸ਼ਹਿਰੀ ਏਰੀਏ ਵਿੱਚੋਂ ਲਏ ਗਏ ਸੀ ਤੇ 417 ਨਮੂਨੇ ਪੇਂਡੂ ਖੇਤਰ ਅਤੇ ਸ਼ਹਿਰ ਦੇ ਲਾਗੇ ਦੇ ਹੋਰ ਖੇਤਰਾਂ ਤੋਂ ਲਏ ਗਏ ਸੀ ਤੇ ਉਹਨਾਂ ਵਿੱਚੋਂ 243 ਨਮੂਨੇ ਫੇਲ ਨਿਕਲੇ ਨੇ, ਯਾਨੀ ਕਿ ਇਹ ਇੱਕ ਵੱਡੀ ਚਿੰਤਾ ਦਾ ਵਿਸ਼ਾ ਹੈ। ਤਕਰੀਬਨ ਲਏ ਗਏ ਸੈਂਪਲਾਂ ਦੇ ਵਿੱਚੋਂ 60% ਸਰਕਾਰੀ ਸਕੂਲਾਂ ਦੇ ਨਮੂਨੇ ਫੇਲ ਹੋਏ ਨੇ, ਯਾਨੀ ਕਿ ਬੱਚਿਆਂ ਨੂੰ ਕੀ ਸ਼ੁੱਧ ਪਾਣੀ ਪੀਣ ਲਈ ਮਿਲ ਰਿਹਾ ਹੈ, ਇਹ ਇੱਕ ਵੱਡਾ ਸਵਾਲ ਹੈ। ਇਸੇ ਨੂੰ ਲੈ ਕੇ ਸਿਹਤ ਅਧਿਕਾਰੀਆਂ ਨਾਲ ਗੱਲ ਵੀ ਕੀਤੀ ਗਈ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਸਭ ਕੁਝ ਹੋਇਆ ਜ਼ਰੂਰ ਹੈ, ਪਰ ਉਸ ਤੇ ਕਾਰਵਾਈ ਵੀ ਕਰ ਲਈ ਗਈ ਹੈ। ਸਕੂਲਾਂ ਦੇ ਵਿੱਚ ਹੁਣ ਸਾਫ਼ ਪਾਣੀ ਮੁਹੱਈਆ ਕਰਵਾਇਆ ਜਾ ਰਿਹਾ ਹੈ। ਜਿੱਥੋਂ ਦੇ ਪਿਊਰੀਫਾਇਰ ਨਹੀਂ ਸੀ ਚੱਲ ਰਹੇ, ਉਹ ਵੀ ਠੀਕ ਕਰਵਾ ਦਿੱਤੇ ਗਏ ਨੇ।
ਐਕਚੁਅਲੀ ਜੀ, ਹੈਲਥ ਡਿਪਾਰਟਮੈਂਟ ਨੇ ਜਿਹੜੇ ਪਾਣੀ ਦੇ ਸੈਂਪਲਸ ਲੈਣੇ ਹੁੰਦੇ ਨੇ, ਉਹ ਆਊਟਬ੍ਰੇਕ ਪ੍ਰੋਨ ਏਰੀਆਜ਼ ਤੋਂ ਲੈਣੇ ਹੁੰਦੇ, ਮਤਲਬ ਜਿੱਥੇ ਪਹਿਲਾਂ ਵੀ ਸਾਡੇ ਕੋਈ ਬਿਮਾਰੀ ਫੈਲੀ ਹੈ। ਤਾਂ ਅਸੀਂ ਰੂਟੀਨ ਸੈਂਪਲਿੰਗ ਨਹੀਂ ਕਰਦੇ, ਅਸੀਂ ਸਿਰਫ ਜਿੱਥੇ ਬਿਮਾਰੀ ਫੈਲਣ ਦਾ ਖਤਰਾ ਹੈ ਜਾਂ ਜਿੱਥੇ ਪਹਿਲਾਂ ਪਿਛਲੇ ਸਾਲਾਂ 'ਚ ਫੈਲੀ ਹੈ, ਅਸੀਂ ਸਿਰਫ ਉੱਥੋਂ ਸੈਂਪਲ ਲੈਂਦੇ ਹਾਂ। ਸੋ ਹੁਣ ਤੱਕ ਅਸੀਂ 561 ਸੈਂਪਲਸ ਲਏ ਨੇ ਜੀ, ਉਹਦੇ 'ਚੋਂ ਸਾਡੇ 295 ਪਾਸ ਹੈ ਤੇ 243 ਫੇਲ ਹੈ, ਜਨਵਰੀ ਤੋਂ ਲੈ ਕੇ 15 ਜੁਲਾਈ ਤੱਕ।
ਮੈਮ, ਜਿਹੜੇ ਹੌਟਸਪੌਟ ਏਰੀਆ ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਕਿਹੜੇ ਕਿਹੜੇ ਸੀਗੇ ਤੇ ਕਿੱਥੋਂ ਕਿੱਥੋਂ ਲਏ ਗਏ?
ਹਾਂਜੀ, ਬੇਸਿਕਲੀ ਸਾਡੇ ਹੌਟਸਪੌਟ ਏਰੀਆਜ਼ ਨੇ ਜਿਵੇਂ ਸਾਡਾ ਜੁਝਾਰ ਨਗਰ, ਬਲੌਂਗੀ, ਬੜਮਾਜਰਾ, ਕੁਛ ਏਰੀਆਜ਼, ਕੁਛ ਕਾਲੋਨੀ ਸਾਡੇ ਕੋਲ ਖਰੜ ਦੀਆਂ ਨੇ, ਜ਼ੀਰਕਪੁਰ ਦਾ ਇੱਕ ਦੋ ਏਰੀਆਜ਼ ਹੈਗੇ ਆ, ਜਿਵੇਂ ਧੀਰੇ ਮਾਜਰਾ ਹੈਗਾ ਜੀ ਸਾਡਾ ਪਿੰਡ ਡੇਰਾਬੱਸੀ 'ਚ ਆਉਂਦਾ। ਸੋ ਕੁਛ ਦੋ ਤਿੰਨ ਏਰੀਆਜ਼ ਡੇਰਾਬੱਸੀ ਦੇ ਹੈਗੇ ਆ, ਤਾਂ ਐਵੇਂ ਕਰਕੇ ਸਾਡੇ ਕੋਲ 15 ਹੌਟਸਪੌਟਸ ਬਣਦੇ ਆ।
ਕਿੰਨੇ ਸੈਂਪਲਸ ਹੋਏ ਤੇ ਕਿੰਨੇ ਪਾਸ ਹੋਏ ਤੇ ਕਿੰਨੇ ਫੇਲ ਹੋਏ?
ਹਾਂਜੀ, ਉਹੀ 561 ਸੈਂਪਲਸ ਲਏ ਆ ਅਸੀਂ ਹੁਣ ਤੱਕ।
ਪਾਸ ਕਿੰਨੇ ਹੋਏ?
ਉਹਦੇ ਚੋਂ 295 ਪਾਸ ਹੈਗੇ ਆ, ਬਾਕੀ ਦੇ ਹਾਂਜੀ ਕੁਛ ਅਵੇਟਡ ਨੇ ਜੀ ਰਿਜ਼ਲਟ, ਜਿਵੇਂ 23 ਵਾਟਰ ਸੈਂਪਲਸ ਨੇ, ਉਹਨਾਂ ਦੇ ਹਜੇ ਰਿਜ਼ਲਟਸ ਆਉਣੇ ਬਾਕੀ ਆ।
250 ਦਾ 200 ਦੇ ਕਰੀਬ ਫੇਲ ਹੋਏ ਆ। ਮੈਮ, ਇਹਨਾਂ ਦਾ ਹੁਣ ਅੱਗੇ ਮਤਲਬ ਕਿਸ ਤਰੀਕੇ ਦਾ ਇਹਨਾਂ ਤੇ ਐਕਸ਼ਨ ਮਤਲਬ ਲਿਆ ਜਾ ਰਿਹਾ?
ਇਹਨਾਂ ਦਾ ਐਕਸ਼ਨ ਜੀ ਡੀਸੀ ਮੈਡਮ ਨੇ ਹੁਕਮ ਕਰੇ ਸੀਗੇ, ਤਾਂ ਉਹਦੇ ਅਕੋਰਡਿੰਗਲੀ ਇਹਨਾਂ ਤੇ ਐਕਸ਼ਨ ਲੈ ਲਏ ਗਏ। ਇਹਨਾਂ ਦੇ ਸਾਰੇ ਜੋ ਹੁਣ ਤੱਕ ਅਸੀਂ ਸੈਂਪਲਸ ਲਏ ਨੇ, ਉਹ ਉਹਨਾਂ ਨੇ ਚੈੱਕ ਕਰਕੇ ਠੀਕ ਕਰਤੇ ਹੈ, ਜੇ ਕੋਈ ਗੜਬੜ ਸੀਗੀ ਤਾਂ।
ਮੈਮ, ਇੱਕ ਸਕੂਲ ਦੀ ਗੱਲ ਆ ਰਹੀ ਕਿ ਸਕੂਲ ਦੇ ਜ਼ਿਆਦਾਤਰ ਜਿਹੜੇ ਸੈਂਪਲ ਫੇਲ ਹੋਏ ਨੇ, ਬੱਚੇ ਸਕੂਲਾਂ ਵਿੱਚ ਹੋਏ ਨੇ, ਤੇ ਉਹ ਕਿੰਨੇ ਕੁ ਸਕੂਲ ਹੈਗੇ ਆ?
ਨਹੀਂ, ਜ਼ਿਆਦਾਤਰ ਤਾਂ ਆਪਾਂ ਨਹੀਂ ਕਹਿ ਸਕਦੇ, ਅਸੀਂ ਸਕੂਲ 'ਚ ਸੈਂਪਲ ਕਰਦੇ ਆ, ਬਟ ਹਾਂਜੀ ਵਿੱਚ ਉਹਨਾਂ ਦੇ ਸਕੂਲ ਵੀ ਹੈਗੇ ਆ, ਬਟ ਉੱਥੇ ਵੀ ਪ੍ਰੀਵੈਂਟਿਵ ਐਕਸ਼ਨ ਹੋ ਗਿਆ ਹੈ ਆਲਰੇਡੀ, ਡੀਓ ਸਾਹਿਬ ਨੇ ਐਕਸ਼ਨ ਲੈ ਲਿਆ, ਜਿੱਥੇ ਆਰਓਜ਼ ਖਰਾਬ ਸੀਗੇ ਉਹ ਰਿਪੇਅਰ ਕਰਾ ਲਏ ਗਏ ਨੇ।
ਜੇਕਰ ਇਹਨਾਂ ਤੱਥਾਂ ਦੀ ਗੱਲ ਕੀਤੀ ਜਾਵੇ ਤਾਂ ਇਹ ਹੈਰਾਨੀ ਕਰਨ ਵਾਲੇ ਨੇ ਤੇ ਚਿੰਤਾ ਕਰਨ ਵਾਲੇ ਵੀ ਨੇ ਅਤੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਇਹ ਸਵਾਲ ਤਾਂ ਕਰਨਾ ਬਣਦਾ ਹੈ ਕਿ ਕੀ ਉਹ ਲੋਕਾਂ ਨੂੰ, ਬੱਚਿਆਂ ਨੂੰ ਸਹੀ ਸਹੂਲਤਾਵਾਂ ਦੇ ਰਹੇ ਨੇ। ਮੋਹਾਲੀ ਤੋਂ ਹਰਸ਼ਦੀਪ ਸਿੰਘ ਦੀ ਰਿਪੋਰਟ, on air.